ਪਹਿਲਾਂ ਵੀ ਉਹਨਾਂ ਨੇ ਝਗੜਾ ਸਾਡੇ ਨਾਲ ਕੀਤਾ ਸੀ, ਅੰਦਰ ਦੀ 4 ਇੰਚੀ ਕੰਧ ਨਾਲ ਪਰਦਾ ਕੀਤਾ ਸੀ, ਉਦੋਂ ਵੀ ਝਗੜਾ ਹੋਇਆ ਹੋਇਆ ਸੀ ਸਾਡਾ ਇਹਨਾਂ ਦਾ। ਸਰਪੰਚ ਸਾਹਿਬ ਨੇ ਗੱਲ ਮੁਕਾਈ ਸੀ, ਪਹਿਲਾਂ ਸਰਪੰਚ ਦਾਰਾ ਹੁੰਦਾ ਸੀ।
ਕਿਹੜਾ ਪਿੰਡ ਹੈ ਜੀ?
ਮੇਰਾ ਜਾਪੂਵਾਲ ਪਿੰਡ ਹੈ ਜੀ।
ਤੁਹਾਡਾ ਕੀ ਨਾਮ ਹੈ?
ਮੇਰਾ ਨਾਂ ਸੋਨੂੰ, ਉਹ ਕੱਚਾ ਪੱਕਾ ਜਤਿੰਦਰ ਕੁਮਾਰ ਆ।
ਤੇ ਮੰਮੀ ਦਾ ਕੀ ਨਾਮ?
ਮੰਮੀ ਦਾ ਨਾਂ ਕ੍ਰਿਸ਼ਨਾ ਦੇਵੀ ਆ।
ਹੂੰ।
ਫਾਦਰ ਦਾ? ਫਾਦਰ ਦਾ ਹੰਸ ਰਾਜ ਆ, ਉਹ ਵੀ ਡੈਥ ਹੋ ਗਈ ਦੀ ਉਹਨਾਂ ਦੀ ਪਹਿਲਾਂ ਦੀ।
ਹੂੰ।
ਉਹ ਭਾਜੀ ਸਰਪੰਚ ਨੇ ਕਿਹਾ ਵੀ ਤੁਸੀਂ ਤੇਰਾ ਰਤੇ ਨਾ ਤੁਸੀਂ ਸ਼ੇਰ ਨੇ ਨਾ ਹੀ ਸ਼ੇਰ ਨੇ। ਮੈਂ ਕਿਹਾ ਚਲੋ ਠੀਕ ਆ, ਕੋਈ ਗੱਲ ਨਹੀਂ, ਜੋ ਕਰਤਾ ਕਰਤਾ।
ਹੂੰ।
ਇਹਨਾਂ ਨੇ ਭਾਜੀ 4 ਇੰਚੀ ਕੰਧਾਂ ਉੱਚੀਆਂ ਕਰ ਲਿਆ, ਲੈਂਟਰ ਤੱਕ ਕਰ ਲਿਆ।
ਕਿਹਨਾਂ ਨੇ?
ਮੇਰੇ ਚਾਚੇ ਉਹਨਾਂ ਨੇ।
ਕੀ ਨਾਮ ਉਹਨਾਂ ਦਾ?
ਉਹ ਦਲੀਪ ਕੁਮਾਰ, ਦਲੀਪ ਕੁਮਾਰ।
ਉਹ ਵੀ ਉਹ ਤੁਹਾਡੇ ਪਿੰਡ ਦੇ ਹੀ?
ਹਾਂਜੀ, ਮੇਰਾ ਚਾਚਾ ਗੁਆਂਢੀ ਮੇਰਾ ਸਾਡਾ।
ਹੂੰ।
ਉਹਨਾਂ ਦਾ ਜਵਾਈ ਵੀ ਘਰ ਆਇਆ, ਜਵਾਈ ਸਾਰੇ ਜਵਾਈ ਭੂਏ ਚੜ੍ਹਦੇ, ਜਵਾਈ ਉਹਨਾਂ ਨੂੰ ਚੁੱਕ ਦਿੰਦੇ, ਸਾਰਾ ਕੁਛ ਉਹ ਕਰਦੇ, ਨਾਲ ਉਹ ਕਰਾਉਂਦੇ ਆ।
ਹੂੰ।
ਅੱਗੇ ਵੀ ਮੇਰੀ ਮਾਂ ਉਹਨਾਂ ਨੇ ਕੁੱਟਿਆ ਵੱਡੇ ਜਵਾਈ ਨੇ, ਹੁਣ ਨਿੱਕੇ ਜਵਾਈ ਨੇ ਮਾਰਿਆ ਮੇਰੀ ਮਾਂ ਨੂੰ, ਇੱਟ ਮਾਰਤੀ ਮੇਰੀ ਮਾਂ ਦੇ ਸਿਰ 'ਚ।
ਕਿੰਨੇ ਵਜੇ ਦੀ ਘਟਨਾ ਹੈ?
ਇਹ ਭਾਜੀ 12:30 1 ਵਜੇ ਦੀ ਘਟਨਾ ਹੋਈ ਆ।
ਤੁਰੰਤ ਇੱਥੇ ਲਿਆਂਦਾ ਗਿਆ ਫਿਰ?
ਹਾਂਜੀ ਹਾਂਜੀ ਭਾਜੀ, ਬੜੀ ਮੁਸ਼ਕਲ ਲਿਆਂਦਾ, ਮੇਰੀ ਮਾਂ ਦੇ ਦਮ ਤੋੜ ਗਈ, ਡੈਥ ਹੋ ਗਈ।
ਤੁਸੀਂ ਕਿੰਨੇ ਭਰਾ ਜੀ?
ਦੋ ਭਰਾ ਭਾਜੀ, ਇੱਕ ਭੈਣ, ਮੈਂ ਵੱਡਾ ਭਾਜੀ। ਭਾਜੀ ਮੇਰੀ ਮਾਂ ਨੇ ਉਹ ਇੱਕੋ ਗੱਲ ਕੀਤੀ ਆ ਵੀ ਪੁੱਤ ਕੰਧ ਸਿੱਧੀ ਕਰਕੇ ਕੱਢ, ਮਿਸਤਰੀ ਨੇ ਸਾਡੀ ਲੈਂਟਰ ਦੇ ਨਾਲ ਕੰਧ ਨੂੰ ਕੰਧ ਕਰ ਦਿੱਤੀ। ਮੈਂ ਮਾਤਾ ਚੱਲ ਛੱਡ ਪਰੇ ਕੋਈ ਗੱਲ ਨਹੀਂ, ਮੈਂ ਮਿਸਤਰੀ ਸਾਹਿਬ ਸਿੱਧੀ ਕਰ ਯਾਰ ਆਪਣੀ ਕੰਧ, ਇਹਨਾਂ ਨੇ ਲਾਈਟਾਂ ਵਗਾਤੀਆਂ ਸਾਡੇ ਘਰ, ਮੇਰੀ ਮਾਤਾ ਥੱਲੇ ਪੈ ਗਈ, ਇੱਟ ਵੱਜੀ ਇੱਥੇ ਮੇਰੇ ਸਿਰ 'ਚ। ਮੇਰੀ ਮਾਂ।
ਪੁਲਿਸ ਨੇ ਕੋਈ ਕਾਰਵਾਈ ਤੇ ਭੇਜੇ ਤੇ ਗਏ ਆ?
ਹਾਂਜੀ ਹਾਂਜੀ ਭਾਜੀ।
ਕੀ ਕੀਤੀ ਪੁਲਿਸ ਨੇ ਕਾਰਵਾਈ ਕੀਤੀ ਕੋਈ?
ਭਾਜੀ ਪੁਲਿਸ ਨੇ ਕੀਤਾ, ਅੰਦਰ ਪਿੰਡ ਗਏ ਤੇ ਪੁਲਿਸ ਕਾਰਵਾਈ ਹੋਈ ਆ, ਵੇਖ ਗਏ ਸਾਰਾ ਕੁਛ।
ਹੂੰ। ਕੀ ਮੰਗ ਕਰਦੇ ਹੋ ਤੁਸੀਂ?
ਮੰਗ ਭਾਜੀ ਸਾਨੂੰ ਇਨਸਾਫ ਚਾਹੀਦਾ। ਅਸੀਂ ਦੇਖੋ ਭਾਈ ਦਿਹਾੜੀਦਾਰ ਬੰਦੇ ਆ, ਅਸੀਂ ਆਪਣਾ ਮਕਾਨ ਬਣਾ ਲਿਆ, ਸਾਡੇ ਨਾਲ ਕੋਈ ਦੁਸ਼ਮਣੀ ਨਹੀਂ, ਇਹ ਸ਼ੁਰੂ ਤੋਂ ਵੈਰ ਲੈਂਦੇ ਆਏ ਭਾਜੀ ਸਾਡੇ ਨਾਲ। ਹਾਂਜੀ, ਅਸੀਂ ਕੀ ਵਿਗਾੜਿਆ ਭਾਜੀ ਇਹਨਾਂ ਦਾ? ਅਸੀਂ ਤੇ ਜਾਣਦੇ ਨਾ, ਅਸੀਂ ਆਪਣੀ ਕੰਧ ਕੱਢਣੇ ਜਾਂ ਅਸੀਂ ਤਾਂ ਆਪਣਾ ਬਣਾ ਲਏ ਦਾ, ਅਸੀਂ ਕੋਈ ਵੈਰ ਨਹੀਂ, ਕੋਈ ਕੁਛ ਨਹੀਂ। ਹਾਂਜੀ, ਜਦੋਂ ਆਉਂਦੇ ਜਵਾਈ ਇਕੱਠੇ ਕਰਕੇ ਲੈ ਆਉਂਦੇ ਆ, ਕੁੜੀਆਂ ਆ ਜਾਂਦੀਆਂ, ਤੇਰਾ ਕੀ ਮਤਲਬ ਆ ਯਾਰ ਇੱਥੇ ਆਉਣ ਦਾ, ਬੋਲਣ ਦਾ ਤੇਰਾ ਕੋਈ ਦੋ ਜਵਾਈ ਆ ਭਾਜੀ।
ਕਿੰਨੇ ਜਵਾਈ ਉਹਨਾਂ ਦੇ? ਦੋਨੇ ਆਏ ਦੇ ਸੀ?
ਹਾਂਜੀ ਹਾਂਜੀ।
ਕੀ ਨਾਮ ਉਹਨਾਂ ਦਾ?
ਇੱਕ ਦਾ ਨਾਂ ਭਾਜੀ ਨਿੱਕਾ ਨਿੱਕਾ ਕਹਿੰਦੇ ਆ ਇੱਕ ਨੂੰ, ਇੱਕ ਦਾ ਨਾਂ ਵੱਡਾ ਜਵਾਈ ਆ, ਉਹਦਾ ਪਤਾ ਨੀ ਨਾਂ ਦਾ ਨਹੀਂ ਮੈਨੂੰ ਪਤਾ।
ਕਿਹੜਾ ਪਿੰਡ ਆ ਉਹਨਾਂ ਦਾ?
ਪਿੰਡ ਭਾਜੀ ਆ ਤਕਾਲੇ ਲਾਗੇ ਪਿੰਡ ਆ ਉਹਨਾਂ ਦਾ। ਉਹ ਭੂਏ ਚਾੜ੍ਹਦੇ, ਉਹ ਕੰਮ ਲੱਗੇ ਦੇ ਆ।
ਠੀਕ।
ਮੈਂ ਕਾਕਾ ਤੇਰਾ ਕੋਈ ਮਤਲਬ ਨਹੀਂ ਬੋਲਣ ਦਾ।